ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਿਆਰ ਵਾਲੀਆਂ ਸੰਗਤਾਂ ਬੋਲੋ ਜੀ ਸ਼੍ਰੀ ਵਾਹਿਗੁਰੂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਨਿਉ ਨਿਉ ਸ਼ੀਸ਼ ਝੁਕਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਏਨੀ ਮੇਰੀ ਔਕਾਤ ਨਹੀਂ ਸੀ ਜਿੰਨਾ ਝੋਲੀ ਪਾਇਆ ਤੂੰ। ਫਰਸ਼ਾਂ ਉੱਤੇ ਰੁਲਦੇ ਨੂੰ ਮੈਂ ਅਰਸ਼ੀਂ ਉੱਡਣਾ ਲਾਇਆ ਤੂੰ। ਏਨੀ ਮੇਰੀ ਔਕਾਤ ਨਹੀਂ ਸੀ ਜਿੰਨਾ ਝੋਲੀ ਪਾਇਆ ਤੂੰ। ਫਰਸ਼ਾਂ ਉੱਤੇ ਰੁਲਦੇ ਨੂੰ ਮੈਂ ਅਰਸ਼ੀਂ ਉੱਡਣਾ ਲਾਇਆ ਤੂੰ। ਤੈਨੂੰ ਕਿੰਜ ਵਡਿਆਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਉੱਠਦੇ ਬਹਿੰਦੇ ਸ਼ਾਮ ਸਵੇਰੇ, ਦਰਸ਼ਨ ਹਰਦਮ ਚਾਵਾਂ ਤੇਰੇ। ਖੁਸ਼ੀਆਂ ਦੇ ਨਾਲ ਭਰੇ ਖਜ਼ਾਨੇ, ਸੋਭਾ ਮਿਲਦੀ ਏਸ ਜਹਾਨੇ। ਉੱਠਦੇ ਬਹਿੰਦੇ ਸ਼ਾਮ ਸਵੇਰੇ, ਦਰਸ਼ਨ ਹਰਦਮ ਚਾਵਾਂ ਤੇਰੇ। ਖੁਸ਼ੀਆਂ ਦੇ ਨਾਲ ਭਰੇ ਖਜ਼ਾਨੇ, ਸੋਭਾ ਮਿਲਦੀ ਏਸ ਜਹਾਨੇ। ਸੋਭਾ ਮਿਲਦੀ ਹਰ ਥਾਂ ਤੋਂ, ਦੱਸ ਹੋਰ ਕੀ ਚਾਵਾਂ ਮੈਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਮੇਰਾ ਮਾਣ ਵਧਾਉਣ ਵਾਲਿਆ, ਸੱਚ ਦੀ ਜੋਤ ਜਗਾਉਣ ਵਾਲਿਆ। ਮੇਰੇ ਜਿਹੇ ਸੇਵਕ ਦੀ ਦਾਤਾ ਜੈ ਜੈਕਾਰ ਕਰਾਉਣ ਵਾਲਿਆ। ਮੇਰਾ ਮਾਣ ਵਧਾਉਣ ਵਾਲਿਆ, ਸੱਚ ਦੀ ਜੋਤ ਜਗਾਉਣ ਵਾਲਿਆ। ਮੇਰੇ ਜਿਹੇ ਸੇਵਕ ਦੀ ਦਾਤਾ ਜੈ ਜੈਕਾਰ ਕਰਾਉਣ ਵਾਲਿਆ। ਜਸ ਤੇਰਾ ਗਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਨਿਉ ਨਿਉ ਸ਼ੀਸ਼ ਝੁਕਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਤੇਰਾ ਸ਼ੁਕਰ ਮਨਾਵਾਂ ਮੈਂ ਦਾਤਿਆ, ਤੂੰ ਲਾਇਆ ਮੈਨੂੰ ਚਰਨੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।